ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ ਆ ਵੈਲੈਂਟਾਈਨ ਵੀਕ ਜਿਹਾ ਕਾਹਦਾ ਆਇਆ ਸੀ, ਮੇਰੇ ਵਾਸਤੇ ਤਾਂ ਸਿਆਪਾ ਹੀ ਆਇਆ ਸੀਗਾ। ਤੇ ਹੋਰ ਯਾਰ, ਮੈਂ ਤਾਂ ਮਸਾਂ ਬਾਬੇ ਭਾਂਬੜ ਦਾਸ ਦੇ ਨਾ ਪੈਰੀਂ ਪੂਰੀਂ ਹੱਥ ਲਾ ਕੇ, ਮੱਥੇ ਮੁੱਥੇ ਟੇਕ ਕੇ ਮਸਾਂ ਇੱਕ ਦੋ ਸਹੇਲੀਆਂ ਬਣਾਈਆਂ ਸੀਗੀਆਂ। ਆ ਜਿੱਦੇ ਦਾ ਵੀਕ ਜਿਹਾ ਚੱਲਿਆ, ਨੈਸ਼ ਇਹ ਜਿਹਾ ਆਇਆ, ਲੈ ਕੇ ਹੀ ਬਹਿ ਗਿਆ, ਮੇਰੀ ਇੱਕ ਵੀ ਨਹੀਂ ਰਹੀ। ਤੇ ਹੋਰ ਯਾਰ, ਇੱਕ ਤਾਂ ਚਾਕਲੇਟ ਡੇ ਵਾਲੇ ਦਿਨ ਜੇ ਛੱਡ ਗਈ, ਤੇ ਇੱਕ ਉਹ ਜਿੱਦੇ ਭਾਲੂ ਜੀ ਵਾਲਾ ਦਿਨ ਸੀ, ਉਹਦੇ ਛੱਡ ਗਈ। ਚਾਕਲੇਟ ਡੇ ਵਾਲੇ ਦਿਨ ਭਰਾਵਾ ਮੈਨੂੰ ਫੋਨ ਕਰਕੇ ਪਤਾ ਕਹਿੰਦੀ, ਕਹਿੰਦੀ, "ਅੱਜ ਚਾਕਲੇਟ ਡੇ ਹੈ ਜੀ।" ਮੈਂ ਕਿਹਾ, "ਫੇਰ?" ਕਹਿੰਦੀ, "ਚਾਕਲੇਟ ਲਿਆ ਦੀਂ ਮੈਨੂੰ ਵੀ।" ਮੈਂ ਕਿਹਾ, "ਕਮਲੀਏ, ਤੂੰ ਚਾਕਲੇਟ ਕੀ ਕਰਨੀ ਆ, ਤੇਰੇ ਦੰਦਾਂ ਨੂੰ ਪਹਿਲਾਂ ਕੀੜਾ ਲੱਗਿਆ ਪਿਆ।" ਸਹੀ ਗੱਲ ਐ ਯਾਰ, ਕੋਈ ਗਲਤ ਤਾਂ ਨਹੀਂ ਗੀ। ਮੈਨੂੰ ਰੋਜ਼ ਕਹਿੰਦੀ ਮੇਰੀ ਜਾੜ ਦੁਖੀ ਹੁੰਦੀ, ਜਾੜ ਦੁਖੀ। ਮੈਂ ਕਿਹਾ, ਤੂੰ ਐਂ ਕਰ, ਚਾਕਲੇਟ ਦੀ ਥਾਂ ਤੇ ਮੈਂ ਕਿਹਾ ਤੈਨੂੰ ਮੈਂ ਸੈਂਸੋਡਾਈਨ ਲਿਆ ਕੇ ਦਿੰਨਾ ਹੈਗਾ। ਤੇ ਹੋਰ ਨਾਲੇ ਮੈਂ ਕਿਹਾ ਤੈਨੂੰ ਦਰਦ ਤੋਂ ਆਰਾਮ ਮਿਲੂਗਾ ਤੇ ਨਾਲੇ ਮੈਂ ਕਿਹਾ ਕੀੜਾ ਮਰ ਜੂਗਾ, ਫਾਇਦੇ ਵਾਲੀ ਗੱਲ ਐ। ਬਲੌਕ ਕਰ ਗਈ। ਵੀ ਇਹਦੇ 'ਚ ਮੈਂ ਮਾੜਾ ਕੀ ਕਿਹਾ? ਇਹਦੇ 'ਚ ਇਹ ਗੱਲ ਦੱਸੋ ਯਾਰ ਵੀ ਇਹਦੇ 'ਚ ਮਾੜਾ ਕੀ ਐ? ਉਹ ਹਜੇ ਤਾਈਂ ਨਹੀਂ ਅਨਬਲੌਕ ਕੀਤਾ। ਦੂਜੀ ਇੱਕ ਹੋਰ ਸੀਗੀ, ਉਹ ਜਿੱਦੇ ਭਾਲੂ ਜੀ ਵਾਲਾ ਨੀ ਉਹ ਡੇ ਜਿਹਾ ਹੁੰਦਾ ਕਿ ਅੱਜ ਟੈਡੀ ਡੇ ਹੈ, ਉਹ ਟੈਡੀ ਡੇ ਸੀਗੇ ਜਿੱਦੇ ਭਰਾ, ਉਹ ਉਹਦੇ ਬਲੌਕ ਕਰ ਗਈ। ਕਹਿੰਦੀ ਜੀ ਅੱਜ ਟੈਡੀ ਡੇ ਹੈ, ਮੁਝੇ ਟੈਡੀ ਲਿਆ ਦੇਣਾ। ਮੈਂ ਕਿਹਾ ਤੂੰ ਰਿੱਛ ਵਰਗੀ ਤੂੰ ਹੈਗੀ ਏਂ, ਤੂੰ ਟੈਡੀ ਕੀ ਕਰਨਾ ਹੈ? ਮੈਂ ਕਿਹਾ ਤੈਨੂੰ ਕੁਝ ਹੋਰ ਲੋਹੇ ਲਾਏ ਦਾ ਕੋਈ ਲਿਆ ਕੇ ਦੇਵਾਂਗੇ ਖੇਡਣ ਵਾਸਤੇ ਸਮਾਨ, ਤੂੰ ਉਹਦੇ ਨਾਲ ਖੇਡਿਆ ਕਰੀਂ, ਟੈਡੀ ਨੂੰ ਤਾਂ ਘਸੁੰਨ ਮਾਰ ਕੇ ਉਹਦੀ ਮਾਰ ਦੇਂਗੀ। ਉਹ ਵੀ ਬਲੌਕ ਕਰ ਗਈ। ਦੱਸੋ ਯਾਰ, ਕੋਈ ਹਾਲ ਆ ਯਾਰ ਇਹਨਾਂ ਦਾ, ਬਿਨਾਂ ਗੱਲ ਤੋਂ ਬਲੌਕ ਕਰੀ ਜਾਂਦੀਆਂ। ਉਹ ਜਿਹੜੀ ਉਹ ਟੈਡੀ ਡੇ ਵਾਲੇ ਦਿਨ ਗੁੱਸੇ ਹੋਈ ਹੈਗੀ, ਉਹ ਥੋੜ੍ਹੀ ਜਿਹੀ ਹੈਲਦੀ ਹੈਗੀ। ਤੇ ਮੈਂ ਉਹਨੂੰ ਕਿਹਾ ਨਾਲੇ, ਮੈਂ ਕਿਹਾ ਇੱਕ ਪਾਸੇ ਭਾਲੂ ਭਾਲਣੇ, ਇੱਕ ਪਾਸੇ ਤੈਨੂੰ ਭਾਲਣੇ, 5-7 ਤੇਰਾ ਕਿਲੋ ਵੱਧ ਨਿਕਲੂ, ਘੱਟ ਨਹੀਂ ਨਿਕਲਦਾ। ਉਹ ਦੂਜੀ ਨੇ ਤਾਂ ਕੱਲਾ ਬਲੌਕ ਕੀਤਾ ਸੀ, ਇਹਨੇ ਮੈਨੂੰ ਨਾਲ ਗਾਲਾਂ ਵੀ ਦਿੱਤੀਆਂ। ਹੁਣ ਸਮਝ ਨਹੀਂ ਆਈ ਜਾਂਦੀ ਯਾਰ ਵੀ ਗਾਲਾਂ ਕਾਹਤੋਂ ਦਿੱਤੀਆਂ, ਵੀ ਮੈਂ ਐਡਾ ਕੀ ਮਾੜਾ ਕਰਤਾ ਇਹਦਾ। ਕੀ ਕਰਾਂ, ਇਹ ਜੇ ਨੈਸ਼ ਦੇ ਨਾ ਹੀ ਆਇਆ ਕਰਨ ਓਏ। ਆ ਜਿਹੜੇ ਬਾਹਲੇ ਖੁਸ਼ ਹੋ ਕੇ ਮਨਾਇਆ, ਉਹਨਾਂ ਨੂੰ ਮੁਬਾਰਕ ਹੋਣ, ਸਾਡੇ ਵਾਸਤੇ ਨਹੀਂ ਇਹ ਚੰਗੇ ਦਿਨ। ਲੈ ਕੇ ਬਹਿ ਗਏ ਯਾਰ।